ਆ ਮੈਨੂੰ ਮੋਟਰਸਾਈਕਲ ਫੜਾ, ਆਪਾਂ ਤੁਹਾਡਾ ਸਟੈਂਟ ਕਰਾਈਏ।
ਆਹੋ, ਉਦਾਂ ਵੀ ਸੁੱਚੇ ਮੂੰਹ ਕਿਸ਼ਤ ਫੜਾ ਕੇ ਜਾਣਾ ਹੁੰਦਾ ਹੀ ਸਾਡੇ ਘਰੇ।
ਉਸਤਾਦ, ਅੱਜ ਅਸੀਂ ਮੈਕਡੀ ਚ ਬੜਾ ਕੁਝ ਖਾਦਾ ਪੀਤਾ।
ਆਹੋ, ਮੈਨੂੰ ਪਤਾ, ਡੇਢ ਕੁ ਸੌ ਨਾਲ ਕਿੰਨਾ ਕੁ ਖਾਦਾ ਜਾਂਦਾ ਵਾ।
ਭਾਈ, ਬਨਾਨਾ ਸ਼ੇਕ ਕਰਦੇ ਵਿੱਚ ਡਰਾਈ ਫਰੂਟ ਵੀ ਪਾ ਦਿਓ।
ਉਹ ਬਾਬਾ, ਤੈਨੂੰ ਨਾ ਕਿਹਨੇ ਸਿਖਾਇਆ ਇਹਦਾ?
ਸਰ, ਮੇਰੇ ਨਾਲ ਕੋਈ ਕੁੜੀ ਗੱਲ ਕਾਤੋਂ ਨਹੀਂ ਕਰਦੀ?
ਗੱਲ ਕਰਨ ਵਾਲੀ ਸ਼ਕਲ ਵੀ ਹੋਣੀ ਚਾਹੀਦੀ ਆ। ਮੂੰਹ ਦੇਖਤਾ ਜਿੱਦਾਂ ਡੰਡੇ ਨਾਲ ਗੂੰਗ ਲਾ ਰਿਹਾ ਹੁੰਦਾ। ਓਏ ਬਾਬਾ, ਇੱਧਰ ਕਿੱਧਰ ਤੁਰੀ ਜਾਂਦਾ ਵਾ? ਖਾ ਖਾ ਕੇ ਸੁੱਕੀਆਂ ਰੋਟੀਆਂ ਤੇਰੀ ਕੱਦਾਂ ਮੱਤ ਵੱਜੀ ਪਈ ਆ। ਮੋਟਰਸਾਈਕਲ ਇੱਧਰ ਲੱਗਾ ਵਾ।
ਚੱਲ ਸਰ, ਮਾੜਾ ਏਟੀਐਮ ਜਾਣਾ।
ਉਹਨਾਂ ਤਾਂ ਬਾਬਾ ਤੁਹਾਡਾ ਕੋਈ ਦੂਰ ਦੂਰ ਤੱਕ ਲੈਣਾ ਦੇਣਾ ਨਹੀਂ ਆ, ਤੇ ਨਾਲੇ ਦਹਾਂ ਦਹਾਂ ਦੀਆਂ ਪਰਚੀਆਂ ਥੋੜੇ ਨਿਕਲਦੀਆਂ ਏਟੀਐਮ ਚੋਂ।
ਘੜੀ ਵੇਖ ਕਿੰਨੀ ਸੋਹਣੀ ਲੱਗਣ ਡਈ ਆ।
ਪੈਸੇ ਵੀ ਸੋਹਣੇ ਲੱਗੇ ਆ, ਦੇਖ ਲੈ ਉਦਾਂ ਦੇਖਣੀ ਤੇ।
ਹੋਰ ਤੇ ਕੁੱਖ ਤੂੰ ਖਵਾਉਣਾ ਨਹੀਂ ਭਰਾਵਾ, ਚਾਹ ਹੀ ਪਿਲਾ ਦੇ।
ਚੱਲ ਬਹਿ ਜਾ, ਤੈਨੂੰ ਦੁੱਖ ਤੋੜ ਚਾਹ ਪਿਆ ਦਿੰਨੇ ਆ।
ਓਏ, ਆਹ ਕਿੱਥੇ ਲੈ ਆਂਦਾ ਉਸਤਾਦਾ?
ਕਿਉਂ ਬਾਬਾ, ਮੁਸ਼ਕ ਖਿੱਲਰਦੀ ਕਿ ਨਹੀਂ ਚਾਹ ਦੀ, ਏਦਾਂ ਜਿੱਦਾਂ ਵਿਆਹ 'ਚ ਭਾਣ ਖਿੱਲਰਦੀ ਹੁੰਦੀ? ਆ ਜਾ ਵੀ।
ਆਹਾ, ਜੰਨਤ ਹੀ ਆ ਉਸਤਾਦ। ਸਹੀ ਗੱਲ ਆ, ਨਾਲੇ ਚਾਏ ਹੋ ਜਾਏ।
ਦੇ ਪੈ ਜਾਣਾ, ਚਾਹ ਪੀਣ ਦਾ ਹਟਦਾ ਨਹੀਂ। ਮੇਰੇ ਨੂੰ ਭਾਈ ਭਾਵੇਂ ਧੱਕੇ ਮਾਰ ਇਹਨੂੰ।